ਕਹਿੰਦੇ ਨੇ, ਹਰ ਥਾਂ ਦਾ ਆਪਣਾ ਇੱਕ ਰਾਜ਼ ਹੁੰਦਾ ਹੈ। ਕੁਝ ਭੇਦ ਅਜਿਹੇ ਹੁੰਦੇ ਨੇ ਜਿਨ੍ਹਾਂ ਨੂੰ ਜਾਣਨ ਦੀ ਹਿੰਮਤ ਹਰ ਕਿਸੇ 'ਚ ਨਹੀਂ ਹੁੰਦੀ। ਅੱਜ ਦੀ ਕਹਾਣੀ ਅਜਿਹੀ ਹੀ ਇੱਕ ਭੂਤੀਆ ਹਵੇਲੀ ਦੀ ਹੈ, ਜਿੱਥੇ ਜਾਣ ਵਾਲੇ ਕਦੇ ਵਾਪਸ ਨਹੀਂ ਆਉਂਦੇ। ਚਾਨਣੀ ਰਾਤ ਸੀ। ਅਸਮਾਨ 'ਚ ਪੂਰਨਮਾ ਦਾ ਚੰਦ ਚਮਕ ਰਿਹਾ ਸੀ ਤੇ ਚਾਰੇ ਪਾਸੇ ਡਰਾਉਣਾ ਸੰਨਾਟਾ ਛਾਇਆ ਹੋਇਆ ਸੀ। ਤਿੰਨ ਦੋਸਤ ਅਜੇ, ਰਾਧਿਕਾ ਤੇ ਸਨੇਹਾ ਪਿੰਡ ਤੋਂ ਵਾਪਸ ਆਉਂਦੇ ਹੋਏ ਜੰਗਲ ਦੇ ਰਸਤੇ ਲੰਘ ਰਹੇ ਸਨ। ਜੰਗਲ ਸੁੰਨਾ ਸੀ। ਦਰਖਤਾਂ ਦੀਆਂ ਟਾਹਣੀਆਂ ਹਵਾ ਨਾਲ ਹਿਲਦੀਆਂ ਤੇ ਅਜਿਹਾ ਲੱਗ ਰਿਹਾ ਸੀ ਜਿਵੇਂ ਕੋਈ ਹੌਲੀ-ਹੌਲੀ ਫੁਸਫੁਸਾ ਰਿਹਾ ਹੋਵੇ। ਉੱਲੂਆਂ ਦੀਆਂ ਆਵਾਜ਼ਾਂ ਗੂੰਜ ਰਹੀਆਂ ਸਨ। ਅਚਾਨਕ ਝਾੜੀਆਂ ਪਿੱਛੋਂ ਪੈਰਾਂ ਦੀਆਂ ਆਹਟਾਂ ਸੁਣਾਈ ਦਿੱਤੀਆਂ। ਸਨੇਹਾ ਘਬਰਾ ਕੇ ਕਹਿੰਦੀ ਹੈ, "ਅਜੇ, ਕੋਈ ਸਾਡੇ ਪਿੱਛੇ ਤਾਂ ਨਹੀਂ?" ਅਜੇ ਨੇ ਟਾਰਚ ਮਾਰੀ, ਪਰ ਉੱਥੇ ਕੁਝ ਨਹੀਂ ਸੀ। ਥੋੜ੍ਹਾ ਅੱਗੇ ਗਏ ਤਾਂ ਜੰਗਲ ਖਤਮ ਹੋ ਗਿਆ ਅਤੇ ਉਹਨਾਂ ਦੇ ਸਾਹਮਣੇ ਇੱਕ ਪੁਰਾਣੀ ਹਵੇਲੀ ਸੀ। ਹਵੇਲੀ ਟੁੱਟੀ-ਫੁੱਟੀ ਸੀ। ਖਿੜਕੀਆਂ ਟੁੱਟੀਆਂ ਪਈਆਂ, ਕੰਧਾਂ ਤੇ ਬੇਲਾਂ ਚੜ੍ਹੀਆਂ ਸਨ ਅਤੇ ਦਰਵਾਜ਼ੇ ਤੇ ਮੋਟੇ ਜਾਲੇ ਲਟਕ ਰਹੇ ਸਨ। ਪਿੰਡ ਦੇ ਲੋਕ ਅਕਸਰ ਕਹਿੰਦੇ ਸਨ, "ਜੋ ਵੀ ਇਸ ਹਵੇਲੀ 'ਚ ਗਿਆ, ਉਹ ਮੁੜ ਕੇ ਨਹੀਂ ਆਉਂਦਾ।" ਰਾਧਿਕਾ ਜਿਗਿਆਸੂ ਸੀ। ਉਸਨੇ ਕਿਹਾ, "ਸ਼ਾਇਦ ਇਹ ਸਭ ਝੂਠ ਹੋਵੇ, ਚਲੋ ਵੇਖਦੇ ਹਾਂ।" ਅਜੇ ਤੇ ਸਨੇਹਾ ਡਰੇ ਹੋਏ ਸਨ, ਪਰ ਦੋਸਤੀ ਨਿਭਾਉਣ ਲਈ ਉਹ ਵੀ ਸਹਿਮਤ ਹੋ ਗਏ। ਤਿੰਨਾਂ ਨੇ ਹੌਲੇ-ਹੌਲੇ ਹਵੇਲੀ ਦਾ ਦਰਵਾਜ਼ਾ ਖੋਲ੍ਹਿਆ। ਦਰਵਾਜ਼ਾ ਚਿਰਚਿਰਾਹਟ ਨਾਲ ਖੁੱਲ੍ਹਿਆ ਤੇ ਅੰਦਰੋਂ ਠੰਡੀ ਹਵਾ ਦਾ ਤੇਜ਼ ਝੋਕਾ ਆਇਆ। ਅੰਦਰ ਚਾਰੇ ਪਾਸੇ ਹਨੇਰਾ ਸੀ, ਟੁੱਟੀਆਂ ਕੰਧਾਂ ਤੇ ਡਰਾਉਣੀਆਂ ਪਰਛਾਵਾਂ ਕੰਬਦੀਆਂ ਸਨ। ਅਚਾਨਕ ਦਾਲਾਨ ਵਿੱਚੋਂ ਪੈਰਾਂ ਦੀਆਂ ਆਹਟਾਂ ਸੁਣਾਈ ਦਿੱਤੀਆਂ। "ਕੌਣ ਹੈ ਉੱਥੇ?" ਅਜੇ ਚੀਖਿਆ। ਕੋਈ ਜਵਾਬ ਨਹੀਂ ਆਇਆ, ਪਰ ਹੌਲੀ-ਹੌਲੀ ਇੱਕ ਕਾਲੀ ਪਰਛਾਈ ਉਹਨਾਂ ਵੱਲ ਵਧਣ ਲੱਗੀ। ਉਸ ਦੀਆਂ ਲਾਲ ਚਮਕਦੀਆਂ ਅੱਖਾਂ ਤੇ ਡਰਾਉਣਾ ਚਿਹਰਾ ਵੇਖ ਕੇ ਰਾਧਿਕਾ ਤੇ ਸਨੇਹਾ ਚੀਕ ਪਈਆਂ। ਉਹ ਪਰਛਾਈ ਨੇੜੇ ਆ ਕੇ ਰੁਕੀ ਤੇ ਹੌਲੀ-ਹੌਲੀ ਡਰਾਉਣੀ ਆਵਾਜ਼ 'ਚ ਕਹਿੰਦੀ ਹੈ, "ਮੈਂ ਤੁਹਾਡਾ ਇੰਤਜ਼ਾਰ ਕਰ ਰਿਹਾ ਸੀ।" ਤਿੰਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਅਚਾਨਕ ਹਵੇਲੀ ਦਾ ਦਰਵਾਜ਼ਾ ਗਾਇਬ ਹੋ ਗਿਆ। ਹੁਣ ਬਾਹਰ ਜਾਣ ਦਾ ਕੋਈ ਰਾਹ ਨਹੀਂ ਸੀ। ਗਲਿਆਰੇ 'ਚ ਅਜੀਬ-ਅਜੀਬ ਆਵਾਜ਼ਾਂ ਗੂੰਜਣ ਲੱਗ ਪਈਆਂ। ਕੰਧਾਂ ਵਿੱਚੋਂ ਸਿਸਕੀਆਂ ਸੁਣਾਈ ਦੇ ਰਹੀਆਂ ਸਨ। ਸਨੇਹਾ ਡਰ ਦੇ ਮਾਰੇ ਅਜੇ ਦਾ ਹੱਥ ਫੜ ਕੇ ਕਹਿੰਦੀ ਹੈ, "ਅਸੀਂ ਕਦੇ ਇੱਥੋਂ ਬਚ ਕੇ ਨਹੀਂ ਜਾ ਸਕਾਂਗੇ।" ਉਹ ਤਿੰਨੇ ਭੱਜ ਕੇ ਇੱਕ ਕਮਰੇ 'ਚ ਛੁਪ ਗਏ, ਪਰ ਕਮਰਾ ਆਪ ਹੀ ਅੰਦਰੋਂ ਲੌਕ ਹੋ ਗਿਆ। ਕਮਰੇ ਦੀਆਂ ਕੰਧਾਂ ਤੇ ਖੂਨ ਨਾਲ ਲਿਖਿਆ ਹੋਇਆ ਸੀ, "ਜੋ ਇੱਥੇ ਆਇਆ, ਉਹ ਹਮੇਸ਼ਾ ਇੱਥੇ ਹੀ ਰਹੇਗਾ।"
ਉਹਨਾਂ ਦੀਆਂ ਚੀਕਾਂ ਹਵੇਲੀ ਦੀਆਂ ਕੰਧਾਂ ਨਾਲ ਟਕਰਾ ਕੇ ਗੂੰਜਣ ਲੱਗ ਪਈਆਂ। ਉਸ ਰਾਤ ਤੋਂ ਬਾਅਦ ਪਿੰਡ ਵਾਲਿਆਂ ਨੇ ਕਦੇ ਵੀ ਅਜੇ, ਰਾਧਿਕਾ ਤੇ ਸਨੇਹਾ ਨੂੰ ਨਹੀਂ ਦੇਖਿਆ। ਲੋਕ ਕਹਿੰਦੇ ਨੇ, ਉਹਨਾਂ ਦੀਆਂ ਰੂਹਾਂ ਅੱਜ ਵੀ ਉਸ ਹਵੇਲੀ ਦੇ ਹਨੇਰੇ ਕਮਰਿਆਂ 'ਚ ਕੈਦ ਨੇ ਅਤੇ ਜੋ ਵੀ ਉੱਥੇ ਜਾਂਦਾ ਹੈ, ਉਸ ਨੂੰ ਉਹਨਾਂ ਦੀਆਂ ਡਰਾਉਣੀਆਂ ਚੀਕਾਂ ਸੁਣਾਈ ਦਿੰਦੀਆਂ ਹਨ। ਐਸੇ ਹੀ ਡਰਾਉਣੀਆਂ ਤੇ ਰਹੱਸਮਈ ਕਹਾਣੀਆਂ ਲਈ ਸਾਡੇ ਚੈਨਲ Untold Story, ਅਣਸੁਣੀਆਂ ਕਹਾਣੀਆਂ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਤੁਹਾਡਾ ਇੱਕ ਲਾਈਕ ਤੇ ਕਮੈਂਟ ਸਾਡੀ ਟੀਮ ਦਾ ਹੌਸਲਾ ਵਧਾਉਂਦਾ ਹੈ, ਜਿਸ ਨਾਲ ਅਸੀਂ ਤੁਹਾਡੇ ਲਈ ਹੋਰ ਵੀ ਸ਼ਾਨਦਾਰ ਅਨਟੋਲਡ ਸਟੋਰੀਜ਼ ਲਿਆ ਸਕੀਏ।